ਪਰ ਸ਼ਾਇਦ ਜ਼ਿੰਦਗੀ 'ਚ ਪਹਿਲੀ ਵਾਰ ਹੋਵੇਗਾ ਕਿ ਇਹ ਗੱਲ ਸਾਨੂੰ ਡੰਕੇ ਦੀ ਚੋਟ ਨਾਲ ਕਹਿਣੀ ਪੈ ਰਹੀ ਹੈ ਕਿ ਖਡੂਰ ਸਾਹਿਬ ਹਲਕੇ ਵਾਲਿਓ, ਇੱਕ ਪਾਸਾ ਕਰ ਦਿਓ, ਇੱਕ ਪਾਸਾ। ਇਹ ਨਹੀਂ ਆ ਬੰਦੇ ਬਾਹਰ ਆਉਣਗੇ ਕਿ ਨਹੀਂ ਆਉਣਗੇ, ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ ਕਿ ਨਹੀਂ ਆਊਗਾ, ਇਹ ਗੱਲਾਂ ਬਾਅਦ ਦੀਆਂ ਨੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਉੱਥੇ ਦੋਸਤੋ ਹਲਕਾ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਨੂੰ ਲੈ ਕੇ ਦੋਸਤੋ ਢਾਡੀ ਵੀਰ ਨੇ ਆਪਣੇ ਵਿਚਾਰ ਰੱਖੇ ਨੇ। ਨਾਲ ਹੀ ਦੋਸਤੋ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਨੇ ਚੋਣ ਪ੍ਰਚਾਰ ਦੌਰਾਨ ਆਪਣੇ ਪਿਤਾ ਦੇ ਇਤਿਹਾਸ ਬਾਰੇ ਵੀ ਚਾਨਣਾ ਪਾਇਆ ਹੈ ਤੇ ਨਾਲ ਹੀ ਲੋਕਾਂ ਨੂੰ ਉਹਨਾਂ ਨੂੰ ਵੋਟ ਪਾਉਣ ਦੀ ਅਪੀਲ ਵੀ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਤੰਦਰੁਸਤੀ ਵਾਸਤੇ ਬੇਅੰਤ ਅਸੀਸਾਂ ਆਈਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਫਤਿਹ ਜਾਬੀ ਵਾਸਤੇ, ਜਿੱਤ ਵਾਸਤੇ, ਤੰਦਰੁਸਤੀ ਵਾਸਤੇ ਵੀਰਾਂ ਦੇ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਦੇ ਕੇ ਨਵਾਜਿਆ ਗਿਆ। ਸਰਦਾਰ ਬਲਦੇਵ ਸਿੰਘ ਜੀ ਡਾਕਖਾਨੇ ਵਾਲੇ, ਉਹਨਾਂ ਵੱਲੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਅਸੀਸਾਂ ਆਈਆਂ ਨੇ। ਬੇਨਤੀ ਆ, ਢਾਡੀ ਬੁਲਾਰਾ ਹਾਂ, ਇਤਿਹਾਸ ਦੇ ਪੰਨੇ ਕਹਿ ਰਿਹਾ ਹਾਂ, ਵੋਟਾਂ ਕਹਿਣੀਆਂ, ਵੋਟਾਂ ਮੰਗਣੀਆਂ ਮੇਰਾ ਫਰਜ਼ ਨਹੀਂ ਬਣਦਾ, ਪਰ ਸ਼ਾਇਦ ਜ਼ਿੰਦਗੀ 'ਚ ਪਹਿਲੀ ਵਾਰ ਹੋਵੇਗਾ ਕਿ ਇਹ ਗੱਲ ਸਾਨੂੰ ਡੰਕੇ ਦੀ ਚੋਟ ਨਾਲ ਕਹਿਣੀ ਪੈ ਰਹੀ ਹੈ ਕਿ ਖਡੂਰ ਸਾਹਿਬ ਹਲਕੇ ਵਾਲਿਓ, ਇੱਕ ਪਾਸਾ ਕਰ ਦਿਓ, ਇੱਕ ਪਾਸਾ। ਇਹ ਨਹੀਂ ਆ ਬੰਦੇ ਬਾਹਰ ਆਉਣਗੇ ਕਿ ਨਹੀਂ ਆਉਣਗੇ, ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ ਕਿ ਨਹੀਂ ਆਊਗਾ, ਇਹ ਗੱਲਾਂ ਬਾਅਦ ਦੀਆਂ ਨੇ। ਪਰ ਜਦੋਂ ਇਹ ਗੱਲ ਹੋ ਜੇ ਹੰਨੇ ਬੰਨੇ ਦੀ, ਜਦੋਂ ਗੱਲ ਅਣਖ ਦੀ ਆ ਜੇ, ਗੈਰਤ ਦੀ ਆ ਜੇ, ਫਿਰ ਸਾਨੂੰ ਸੈਂਟਰ ਨੂੰ, ਕੇਂਦਰ ਨੂੰ ਇਹ ਚੀਜ਼ ਦੱਸਣ ਵਾਸਤੇ ਤੁਸੀਂ ਕਹਿੰਦੇ ਹੋ ਅੰਮ੍ਰਿਤਪਾਲ ਸਿੰਘ ਗਲਤ ਆ, ਉਹ ਐਮਪੀ ਨਹੀਂ ਬਣਨਾ ਚਾਹੀਦਾ। ਭਾਜਪਾ ਵਾਲਿਆਂ ਦੀ ਇੱਕ ਬੀਬੀ ਆ ਸਾਧਵੀ ਪ੍ਰਗਿਆ, ਸਾਧਵੀ ਪ੍ਰਗਿਆ ਨੇ ਸਮਝੌਤਾ ਐਕਸਪ੍ਰੈਸ ਦੇ ਵਿੱਚ ਧਮਾਕਾ ਕਰਕੇ ਕਈ ਬੰਦੇ ਮਾਰੇ। ਜੇ ਟ੍ਰੇਨਾਂ 'ਚ ਧਮਾਕੇ ਕਰਨ ਵਾਲੇ ਬੰਦੇ ਤੁਹਾਡੇ ਐਮਪੀ ਬਣ ਸਕਦੇ ਆ, ਤੇ ਇੱਥੇ ਅੰਮ੍ਰਿਤ ਸੰਚਾਰ ਕਰਾਉਣ ਵਾਲੇ ਤੇ ਖਾਲਸਾ ਵਹੀਰ ਚਲਾਉਣ ਵਾਲੇ ਬੰਦੇ ਐਮਪੀ ਕਿਉਂ ਨਹੀਂ ਬਣ ਸਕਦੇ? ਹੁਣ ਕਮਾਂਡ ਹੈ ਤੁਹਾਡੇ ਹੱਥਾਂ ਵਿੱਚ। ਅਗਲਿਆਂ ਨੇ ਜੋ ਕਰਨਾ ਸੀ ਕਰ ਲਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਥੋਂ ਤੱਕ ਜ਼ੋਰ ਲਾਇਆ ਲਾ ਲਿਆ। ਬੀਬੀ ਖਾਲੜਾ ਵਾਲਾ ਦਾਗ ਨਹੀਂ ਅਜੇ ਤੱਕ ਲੱਥਾ ਸਾਡੇ ਕੋਲੋਂ, ਪੱਕੀ ਗੱਲ ਆ। ਪੱਚੀ ਹਜ਼ਾਰ ਲਾਸ਼ਾਂ ਲੱਭਣ ਵਾਲਾ ਬੰਦਾ ਖੁਦ ਲਾਸ਼ ਬਣ ਜਾਵੇ ਵੇਖੋ, ਗੱਲ ਇਹ ਨਹੀਂ ਹੈਗੀ ਵੀ ਜਿੱਤਣਾ ਹਾਰਨਾ, ਸਿਸਟਮ ਦੇ ਮੂੰਹ ਤੇ ਚਪੇੜ ਹੁਣ ਤੁਸੀਂ ਮਾਰ ਸਕਦੇ ਹੋ। ਤੇ ਖਡੂਰ ਸਾਹਿਬ ਹਲਕੇ ਵਾਲਿਓ, ਰਹਿੰਦੇ ਸਮੇਂ ਤੱਕ ਤੁਹਾਡੇ ਤੇ ਮਾਣ ਰਵੇਗਾ। ਬੰਦੇ ਦੋ ਜਿਤਾਉਣੇ ਆ, ਜਿੱਦਾਂ ਮਰਜ਼ੀ ਹੋ ਜੇ, ਇੱਕ ਤੁਸੀਂ bhai amritpal singh ਤੇ ਇੱਕ ਫਰੀਦਕੋਟ ਵਾਲਿਓ ਭਾਈ ਸਰਬਜੀਤ ਸਿੰਘ, ਸਰਦਾਰ ਬੇਅੰਤ ਸਿੰਘ ਦਾ ਪੁੱਤ, ਜਿਹਨੇ ਕੌਮ ਦੀ ਲੱਥੀ ਪੱਗ ਇੰਦਰਾ ਗਾਂਧੀ ਦੀ ਹਿੱਕ 'ਚ ਗੋਲੀਆਂ ਮਾਰ ਕੇ ਤੇ ਫਿਰ ਰੱਖੀ ਸੀ। ਨੌਕਰੀਆਂ ਕਰੀ ਜਾਂਦੇ ਤੇ ਅਗਲੇ ਕਰੀ ਜਾਂਦੇ, ਰੈਂਕ ਵੱਡੇ ਲੈ ਜਾਂਦੇ। ਸਾਡੇ ਵਰਗੇ ਹੁੰਦੇ, ਅਸੀਂ ਤੇ ਦਫਸਲੇ ਜੇ ਚੱਲਦੇ ਆ ਨਾ ਵੀ ਗੰਗਾ ਗਏ ਤੋ ਗੰਗਾ ਰਾਮ, ਜਮਨਾ ਗਏ ਤੋ ਜਮਨਾ ਦਾਸ। ਅੱਜ ਲੋਕੀ ਕਹਿੰਦੇ ਆ ਵੀ ਊਧਮ ਸਿੰਘ ਪੈਦਾ ਹੋਵੇ। ਵੇਖੋ, ਇੱਕ ਚੀਜ਼ ਨੋਟ ਕਰਿਓ, ਲੋਕੀ ਕਹਿੰਦੇ ਬਾਬਾ ਜਰਨੈਲ ਸਿੰਘ ਵਰਗਾ ਪੁੱਤ ਚਾਹੀਦਾ, ਕਹਿੰਦੇ ਆ ਨਾ, ਪਰ ਹੋਵੇ ਕਿੱਧਰ? ਗਵਾਂਢੀਆਂ ਦੇ ਘਰ, ਸਾਡੇ ਘਰ ਨਾ ਹੋਵੇ। ਅਸੀਂ ਤੇ ਕਰਜ਼ਾਂ ਨਾਲ ਜੁੜੇ ਲੋਕ ਆ। ਚੰਗਾ ਨੇਕ ਪੁੱਤ ਹੋਵੇ, ਸਿਸਟਮ ਨਾਲ ਲੜਨ ਵਾਲਾ ਹੋਵੇ, ਪਰ ਜੰਮੇ ਗਵਾਂਢੀਆਂ ਵੱਲ, ਸਾਡੇ ਘਰ ਨਾ ਜੰਮੇ। ਨਾ ਨਾ ਨਾ, ਅਸੀਂ ਤੇ ਭਾਈ ਕੰਮ ਲੈਣੇ ਆ ਲੋਕਾਂ ਦੇ ਕੋਲੋਂ। ਇਸ ਕਰਕੇ ਬੇਨਤੀ ਆ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਤੋਂ ਮਾਫੀ ਮੰਗਦਾ ਕਿ ਮੈਂ ਲੇਟ ਹੈ। ਲੇਟ ਦਾ ਕਾਰਨ ਵੀ ਸਾਧ ਸੰਗਤ ਜੀ, ਸਵੇਰੇ ਸੰਗਤ ਬਹੁਤ ਆਈ ਹੁੰਦੀ ਹੈ ਮਿਲਣ ਵਾਲੀ, ਬਿਨਾਂ ਮਿਲੇ ਵੀ ਨਹੀਂ ਨਿਕਲ ਸਕਦੇ। ਤਾਂ ਬਹੁਤ ਹਰੇਕ ਪਾਸੇ ਹੀ ਇੰਨਾ ਉਤਸ਼ਾਹ ਹੈ, ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਆ ਮਿਲਣ ਵਾਸਤੇ। ਇੰਨਾ ਪਿਆਰ ਉਹਨਾਂ ਦੇ ਮਨਾਂ ਦੇ ਵਿੱਚ ਸਾਡੇ ਵਾ ਮੇਰੇ ਲਈ, ਸ਼ਹੀਦ ਬੇਅੰਤ ਸਿੰਘ ਲਈ ਇੰਨਾ ਸਤਿਕਾਰ, ਮੈਂ ਬਹੁਤ ਮਤਲਬ ਮਨ ਗਦਗਦ ਹੋ ਜਾਂਦਾ ਬਈ ਹਾਂ, ਫਰੀਦਕੋਟ ਦੇ ਲੋਕ ਹਲੇ ਵੀ ਸਾਡੇ ਪਿਤਾ ਜੀ ਦਾ ਇੰਨਾ ਸਤਿਕਾਰ ਕਰਦੇ ਆ। ਸਾਧ ਸੰਗਤ ਜੀ, ਮੈਂ ਬਾਕੀ ਆਪਣੇ ਬਾਰੇ ਦੱਸਦਾ ਕਿ ਸਾਹਿਬ ਦਾਸ Sarbjit Singh ji Khalsa Maloa, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ ਮਲੋਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੋਏ ਹਮਲੇ ਦਾ ਬਦਲਾ ਇੰਦਰਾ ਗਾਂਧੀ ਤੋਂ ਲਿਆ ਸੀ। ਸਾਧ ਸੰਗਤ, ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਸ ਤੋਂ ਬਾਅਦ ਜਦੋਂ ਸ਼ਹੀਦ ਬੇਅੰਤ ਸਿੰਘ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਗਏ, ਉਦੋਂ ਉਹਨਾਂ ਦੇ ਮਨ ਨੂੰ ਬਹੁਤ ਦੁੱਖ ਲੱਗਾ ਤੇ ਉਹ ਜਦ ਦਿੱਲੀ ਆਏ, ਉਹਨਾਂ ਦੇ ਸੁਭਾਅ ਦੇ ਵਿੱਚ ਥੋੜੀ ਜਿਹੀ ਤਬਦੀਲੀ ਹੋ ਗਈ। ਤਾਂ ਜਿਹੜੇ ਕੇਹਰ ਸਿੰਘ ਸੀ, ਉਹਨਾਂ ਦੇ ਫੁੱਫੜ ਜੀ ਸੀ, ਅਕਸਰ ਹੀ ਘਰੇ ਆਉਂਦੇ ਰਹਿੰਦੇ ਸੀ। ਉਹਨਾਂ ਨੇ ਕਿਹਾ ਵੀ ਬੇਅੰਤ ਸਿੰਘ, ਕੀ ਹੋ ਗਿਆ ਤੈਨੂੰ ਯਾਰ, ਥੋੜਾ ਜਿਹਾ ਸੁਭਾਅ ਜਿਹਾ ਬਦਲ ਗਿਆ ਤੇਰਾ। ਉਹ ਕਹਿੰਦੇ, ਫੁੱਫੜ ਜੀ, ਮੈਂ ਦਰਬਾਰ ਸਾਹਿਬ ਦਰਸ਼ਨਾਂ ਲਈ ਗਿਆ ਸੀ ਤੇ ਜੋ ਮੈਂ ਉੱਥੇ ਹਾਲ ਦੇਖਿਆ ਹੈ ਟੈਂਕਾਂ ਤੋਪਾਂ ਨਾਲ ਜੋ ਇੰਦਰਾ ਗਾਂਧੀ ਨੇ ਕੀਤਾ, ਮੈਂ ਆਪ ਨੂੰ ਦੱਸ ਨਹੀਂ ਸਕਦਾ ਵੀ ਬਹੁਤ ਬੁਰਾ ਹਾਲ ਹੈ ਇੰਦਰਾ ਗਾਂਧੀ ਨੇ ਕੀਤਾ ਉੱਥੇ। ਸਾਧ ਸੰਗਤ, ਕੇਹਰ ਸਿੰਘ ਨੇ ਉਹਨਾਂ ਦੇ ਮਨ ਦੀ ਨਬਜ ਫੜਦੇ ਹੋਏ ਕਿਹਾ, ਜੇ ਯਾਰ ਤੇਰੇ ਮਨ 'ਚ ਇੰਨਾ ਦਰਦ ਹੈ ਤੇ ਤੂੰ ਬਦਲਾ ਹੀ ਕਿਉਂ ਨਹੀਂ ਲੈ ਲੈਂਦਾ? ਤੇਰੇ ਨਾਲ ਹੀ ਹੁੰਦੀ ਹੈ, ਤੇਰੇ ਕੋਲ ਪਿਸਤੌਲ ਵੀ ਹੁੰਦਾ। ਸਾਧ ਸੰਗਤ, ਉਸ ਦਿਨ ਤੋਂ ਇਹਨਾਂ ਨੇ ਮਾਰਨ ਦੀ, ਉਹਨੂੰ ਬਦਲਾ ਲੈਣ ਦੀ ਵਿਉਂਤ ਬਣਾਉਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਸਾਧ ਸੰਗਤ, ਥੋੜੇ ਦਿਨਾਂ ਬਾਅਦ ਨਾ ਇੱਕ ਬਾਜ ਆ ਕੇ ਬੰਗਲਾ ਸਾਹਿਬ ਗੁਰਦੁਆਰੇ ਤੇ ਨਿਸ਼ਾਨ ਸਾਹਿਬ ਤੇ ਲੱਗ ਗਿਆ ਬੈਠਣ। ਉਹ ਬਾਜ, ਸਾਧ ਸੰਗਤ ਜੀ, ਉਹਦੀ ਬਹੁਤ ਚਰਚਾ ਹੋਈ ਦਿੱਲੀ ਦੇ ਵਿੱਚ, ਦੂਰਦਰਸ਼ਨ ਤੇ ਵੀ ਦਿਖਾਇਆ ਇੱਕ ਦੋ ਵਾਰੀ। ਤੇ ਕੇਹਰ ਸਿੰਘ ਨੇ ਬੇਅੰਤ ਸਿੰਘ ਨੂੰ ਕਿਹਾ, ਮੇਰੇ ਡੈਡੀ ਨੂੰ, ਕਹਿੰਦੇ ਬੇਅੰਤ ਸਿੰਘ, ਇਹ ਜਿਹੜਾ ਬਾਜ ਹੈ ਨਾ, ਇਹ ਗੁਰੂ ਦਾ ਬਾਜ ਭੇਜਿਆ ਹੋਇਆ ਹੈ, ਇਹ ਐਵੇਂ ਹੀ ਨਹੀਂ ਆਉਂਦਾ, ਇਹਦੇ ਮਨ 'ਚ ਕੋਈ ਸੁਨੇਹਾ ਹੈ, ਸੁਨੇਹਾ ਦੇਣ ਆਉਂਦਾ ਹੈ। ਤਾਂ ਸਾਡੇ ਫਾਦਰ ਸਾਹਿਬ ਨੇ ਕਿਹਾ ਵੀ ਇਹ ਕੀ ਸੁਨੇਹਾ ਦੇਣ ਆਉਂਦਾ ਹੋਊਗਾ ਫੁੱਫੜ ਜੀ? ਉਹਨਾਂ ਨੇ ਕਿਹਾ, ਇਹ ਦੇਖਦਾ ਹੈ ਵੀ ਕੋਈ ਹੈ ਗੁਰੂ ਦਾ ਸਿੱਖ ਜਿਹੜਾ ਉੱਠੂਗਾ, ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਊ। ਸਾਧ ਸੰਗਤ, ਉਹਨਾਂ ਨੇ ਗੱਲ ਗੌਲੀ ਅਣਗੌਲੀ ਕਰਕੇ ਥੋੜੇ ਦਿਨਾਂ ਬਾਅਦ ਉਹ ਬਾਜ ਆ ਕੇ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ। ਉਹਨਾਂ ਨੇ ਦੇਖਣਾ ਵੀ ਇਹ ਬਾਜ ਰੋਜ਼ ਆ ਕੇ ਬਹਿ ਜਾਂਦਾ ਹੈ। ਤਾਂ ਉਹਨਾਂ ਨੇ ਇੱਕ ਦਿਨ ਉਹਨਾਂ ਦੇ ਮਨ 'ਚ ਗੱਲ ਆਈ ਸਾਡੇ ਪਾਪਾ ਦੇ, ਭਈ ਜੇ ਇਹ ਬਾਜ ਉੱਡ ਕੇ ਆ ਕੇ ਮੇਰੇ ਮੋਢੇ ਤੇ ਬਹਿ ਜਾਵੇ ਨਾ, ਤਾਂ ਮੈਂ ਇੰਦਰਾ ਗਾਂਧੀ ਤੋਂ ਅਕਾਲ ਤਖਤ ਸਾਹਿਬ ਦਾ ਬਦਲਾ ਲਊਂਗਾ। ਸਾਧ ਸੰਗਤ, ਉਹ ਇਹਨਾਂ ਨੇ ਸੋਚਿਆ ਤੇ ਉੱਡ ਕੇ ਆ ਕੇ ਬਾਜ ਇਹਨਾਂ ਦੇ ਮੋਢੇ ਤੇ ਬਹਿ ਗਿਆ।
ਸਤਿ ਸ੍ਰੀ ਅਕਾਲ।
ਸਾਧ ਸੰਗਤ, ਇਹ ਜਿਹੜੀ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਰਿਹਾ ਨਾ, ਇਹ ਜਿਹੜਾ ਕੇਹਰ ਸਿੰਘ ਔਰ ਸਤਵੰਤ ਸਿੰਘ ਤੇ ਕੇਸ ਚੱਲਿਆ ਸੀ, ਜਿਹਦੇ ਚ ਉਹਨਾਂ ਨੂੰ ਫਾਂਸੀ ਹੋਈ ਸੀ, ਉਹ ਫਾਈਲ ਚੋਂ ਮਿਸਲ ਚ ਹਾਲ ਵੀ ਦਿੱਲੀ ਦਰਜ ਹੈ। ਸਾਰਾ ਕੁਝ ਲਿਖਿਆ ਹੋਇਆ ਬਈ ਇਹਨਾਂ ਨੇ ਕਿਵੇਂ ਵਿਉਂਤ ਬਣਾਈ, ਕਿਵੇਂ ਕੀ ਕੀ ਕੀਤਾ। ਉਸ ਤੋਂ ਬਾਅਦ ਸਾਧ ਸੰਗਤ ਜੀ, ਇਹਨਾਂ ਨੇ ਕੇਹਰ ਸਿੰਘ ਨੂੰ ਜਦ ਦੱਸਿਆ, ਉਹਨਾਂ ਨੇ ਕਿਹਾ ਭਾਈ ਵੀ ਹੁਣ ਇੱਕ ਸਿੰਘ ਹੋਰ ਰਲਾ ਲੈ ਨਾਲ। ਇਹਨਾਂ ਨੇ ਸਤਵੰਤ ਸਿੰਘ ਨੂੰ ਨਾਲ ਰਲਾਇਆ। ਨਾਲ ਰਲਾਉਣ ਤੋਂ ਬਾਅਦ ਇਹਨਾਂ ਨੇ ਅਠਾਰਾਂ ਅਕਤੂਬਰ ਨੂੰ ਅੰਮ੍ਰਿਤ ਛਕਿਆ। ਅਠਾਰਾਂ ਅਕਤੂਬਰ ਨੂੰ ਅੰਮ੍ਰਿਤ ਛਕਣ ਤੋਂ ਬਾਅਦ ਇਹਨਾਂ ਨੇ ਦਰਬਾਰ ਸਾਹਿਬ ਗਏ, ਉੱਥੇ ਜਾ ਕੇ ਅਰਦਾਸ ਕੀਤੀ ਜਿੱਥੇ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਹੈ। ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਮਹਾਰਾਜ ਜੀ, ਸਾਨੂੰ ਬਲ ਬਖਸ਼ੋ ਤਾਂ ਕਿ ਜੋ ਅਸੀਂ ਇੰਦਰਾ ਗਾਂਧੀ ਤੋਂ ਤੁਹਾਡੀ ਹੋਈ ਬੇਅਦਬੀ ਦਾ ਬਦਲਾ ਲੈ ਸਕੀਏ। ਸਾਧ ਸੰਗਤ, ਉਸ ਤੋਂ ਬਾਅਦ ਆ ਕੇ ਦਿੱਲੀ ਉਹਨਾਂ ਨੇ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਤੋਂ ਬਦਲਾ ਲਿਆ।
ਸਤਿ ਸ੍ਰੀ ਅਕਾਲ।
ਬਦਲਾ ਲੈ ਕੇ ਲੈਣ ਤੋਂ ਬਾਅਦ ਇਹਨਾਂ ਨੂੰ ਜਦ ਅਰੈਸਟ ਕਰ ਲਿਆ ਗਿਆ, ਅਰੈਸਟ ਕਰਕੇ ਜਿਹੜੇ ਅਫਸਰ ਨੇ ਅਰੈਸਟ ਕੀਤਾ ਸੀ ਉਹ ਵੀ ਪਾਪਾ ਦਾ ਦੋਸਤ ਹੀ ਸੀ। ਉਹ ਕਹਿੰਦਾ, ਬੇਅੰਤ ਸਿੰਘ ਯਾਰ, ਤੇਰੇ ਤਾਂ ਬੱਚੇ ਵੀ ਛੋਟੇ ਆ, ਇੱਕ ਡੇਢ ਸਾਲ ਦਾ, ਇੱਕ ਛੇ ਦਾ, ਇੱਕ ਸੱਤ ਦਾ, ਬਈ ਤੂੰ ਆ ਕੀ ਕੀਤਾ? ਉਹ ਕਹਿੰਦੇ ਬਈ ਮੈਂ ਜੋ ਕੀਤਾ ਆਪਣੇ ਗੁਰੂ ਲਈ ਕੀਤਾ, ਬਈ ਇਹਨੇ ਸਾਡਾ ਅਕਾਲ ਤਖਤ ਸਾਹਿਬ ਢਾਇਆ ਤੇ ਸਾਤੋਂ ਸਹਿ ਨਹੀਂ ਹੋਇਆ, ਅਸੀਂ ਆਪਣੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ। ਤਾਂ ਉਹਨਾਂ ਨੇ ਕਿਹਾ ਵੀ ਹੁਣ ਤੇਰੇ ਬੱਚਿਆਂ ਦਾ ਕੀ ਬਣੂ? ਉਹ ਕਹਿੰਦੇ ਵੀ ਵਾਹਿਗੁਰੂ ਤੇ ਮੇਰੀ ਕੌਮ ਮੇਰੇ ਬੱਚਿਆਂ ਨੂੰ ਸਾਂਭੂਗੀ। ਸਾਧ ਸੰਗਤ, ਉਸ ਤੋਂ ਬਾਅਦ ਅੱਜ ਮੈਂ ਉਸੇ ਕੌਮ ਦੇ ਅੱਗੇ ਖੜਾ ਹਾਂ, ਆਸ ਕਰਦਾ ਕਿ ਕੌਮ ਮੇਰਾ ਸਾਥ ਦਊਗੀ, ਮੈਨੂੰ ਕਾਮਯਾਬ ਕਰੂਗੀ। ਤੇ ਜਿਹੜੀਆਂ ਜੇ ਸਹੀ ਮਾਇਨਿਆਂ ਦੇ ਵਿੱਚ ਸਾਡੇ ਫਾਦਰ ਸਾਹਿਬ ਪਾਪਾ ਸਾਨੂੰ ਕੌਮ ਦੇ ਹਵਾਲੇ ਕਰਕੇ ਗਏ ਸੀ, ਸਹੀ ਮਾਇਨਿਆਂ ਦੇ ਵਿੱਚ ਹੁਣ ਤੁਸੀਂ ਹੀ ਮੇਰਾ ਸਾਥ ਦੇਣਾ, ਤੁਸੀਂ ਮੇਰੇ ਮਾਂ-ਬਾਪ ਹੋ, ਤੁਸੀਂ ਭੈਣ ਭਾਈ ਹੋ, ਤਾਂ ਤੁਸੀਂ ਮੇਰਾ ਸਾਥ ਦੇਣਾ ਹੈ ਤੇ ਮੈਨੂੰ ਕਾਮਯਾਬ ਕਰਨਾ ਹੈ। ਸਾਧ ਸੰਗਤ, ਜਿੱਥੇ ਤੱਕ ਬਾਕੀ ਵੋਟਾਂ ਦੀ ਗੱਲ ਹੈ, ਮੈਂ ਤੁਹਾਨੂੰ ਤੁਹਾਡੀਆਂ ਪਾਰਟੀਆਂ ਛੱਡਣ ਲਈ ਨਹੀਂ ਕਹਿੰਦਾ। ਜਿੱਥੇ ਹੋ ਉੱਥੇ ਹੀ ਰਹੋ, ਉਸੇ ਪਾਰਟੀ 'ਚ ਰਹੋ। ਬਸ ਆਪਣੇ ਪਾਰਟੀ ਪ੍ਰਧਾਨਾਂ ਨੂੰ ਕਹਿ ਦਿਓ ਬਈ ਇਸ ਵਾਰੀ ਅਸੀਂ Sarbjit singh khalsa ਦਾ ਸਾਥ ਦੇਣਾ ਹੈ, ਅਗਲੀ ਵਾਰੀ ਫੇਰ ਤੈਨੂੰ ਵੋਟਾਂ ਪਾ ਦਾਂਗੇ। ਨਾਲੇ ਸਾਧ ਸੰਗਤ, ਪਚੱਤਰ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ, ਮਰਜ਼ੀ ਨਾਲ ਹੀ ਪਾਉਂਦੇ ਆਏ ਹੋ। ਇਸ ਵਾਰੀ ਮੈਨੂੰ ਪਾ ਦਿਓ, ਅਗਲੀ ਵਾਰ ਵੀ ਗਾਹਾਂ ਨੂੰ ਵੀ ਮਰਜ਼ੀ ਨਾਲ ਹੀ ਪਾ ਲਿਓ। ਬਾਕੀ ਸਾਧ ਸੰਗਤ ਜੀ, ਜਦੋਂ ਮੈਂ ਛੇ ਸਾਲ ਦਾ ਸੀ ਮੇਰੇ ਮਾਤਾ ਜੀ ਚੜ੍ਹਾਈ ਕਰ ਗਏ, ਤੇ ਜਦੋਂ ਮੈਂ ਬਾਰ ਪਿਤਾ ਜੀ ਚੜ੍ਹਾਈ ਕਰ ਗਏ, ਜਦੋਂ ਮੈਂ ਬਾਰਾਂ ਸਾਲ ਦਾ ਸੀ ਉਦੋਂ ਮੇਰੇ ਮਾਤਾ ਜੀ ਚੜ੍ਹਾਈ ਕਰ ਗਏ। ਸਾਧ ਸੰਗਤ, ਅਸੀਂ ਬਹੁਤ ਔਖਾ ਟਾਈਮ ਕੱਟਿਆ, ਅਸੀਂ ਭੁੱਖੇ ਵੀ ਰਹੇ, ਪਰ ਕਿਸੇ ਕੌਮ ਦੇ ਲੀਡਰ ਨੇ ਸਾਡੀ ਬਾਂਹ ਨਹੀਂ ਫੜੀ।
ਅਸੀਂ ਭੁੱਖੇ ਵੀ ਰਹੇ, ਅਸੀਂ ਧਾਰ ਰੋਟੀਆਂ ਲਿਆ ਕੇ ਵੀ ਖਾਧੀਆਂ। ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਸੀ ਵੀ ਸਾਨੂੰ ਪੜ੍ਹਾਉਣਗੇ, ਸਾਡੀ ਫੀਸਾਂ ਵੀ ਨਹੀਂ ਭਰੀਆਂ, ਸਾਡੇ ਸਕੂਲੋਂ ਵੀ ਨਾਂ ਕੱਟੇ ਗਏ। ਜਿਹੜੇ ਅੱਜ ਕਹਿੰਦੇ ਆ ਨਾ ਅਸੀਂ ਕੌਮ ਦੇ ਲੀਡਰ ਐ, ਸਾਧ ਸੰਗਤ, ਲੋੜ ਪਈ ਤੇ ਸਾਡੇ ਕੋਈ ਕੰਮ ਨਹੀਂ ਆਇਆ। ਸਾਡੀ ਮਾਤਾ ਨਾਲ ਵੀ ਕੌਮ ਖੜੀ ਸੀ, ਆਮ ਜਿਹੜੇ ਬੰਦੇ ਆ ਕੌਮ ਦੇ, ਆਮ ਸਿੱਖ ਖੜਾ ਸੀ, ਉਹਨਾਂ ਨੇ ਹੀ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ। ਤੇ ਮੈਂ ਵੀ ਆਸ ਕਰਦਾ ਕਿ ਉਸੇ ਤਰ੍ਹਾਂ ਜਿਹੜਾ ਆਮ ਗੁਰੂ ਦਾ ਸਿੱਖ ਹੈ ਮੇਰੇ ਨਾਲ ਖੜੂਗਾ ਤੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੂਗਾ। ਸਾਧ ਸੰਗਤ ਜੀ, ਬਾਕੀ ਜਿਹੜੀ ਗੱਲ ਹੈ, ਇੱਕ ਗੱਲ ਹੋਰ ਕਹਿਣੀ ਹੈ ਬਈ ਤੁਸੀਂ ਨਾ ਸਾਰਿਆਂ ਨੇ ਵੱਧ ਤੋਂ ਵੱਧ ਸੁਨੇਹਾ ਲਾਉਣਾ ਹੈ। ਜਿਵੇਂ ਜਿਵੇਂ ਸਾਧ ਸੰਗਤ ਸੁਨੇਹਾ ਲਾਉਂਗੇ, ਉਵੇਂ ਉਵੇਂ ਲੋਕ ਆਪਣੇ ਨਾਲ ਜੁੜਦੇ ਜਾਣਗੇ ਤੇ ਆਪਣਾ ਕਾਫਲਾ ਵੱਡਾ ਹੁੰਦਾ ਜਾਊਗਾ। ਜਿਵੇਂ ਆਪਣੇ ਉਰੇ ਉਤਸ਼ਾਹ ਹੈ ਨਾ ਆਪਣੇ ਨਗਰ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਐਵੇਂ ਉਤਸ਼ਾਹ ਹੈ। ਆਹ ਦੇਖ ਲਓ, ਆਹ ਧੁੱਪੇ ਖੜੇ ਆ, ਇਹ ਪਿਆਰ ਹੀ ਹੈ ਨਾ ਸ਼ਹੀਦ ਬੇਅੰਤ ਸਿੰਘ ਲਈ, ਇਹ ਸਤਿਕਾਰ ਹੀ ਹੈ ਸ਼ਹੀਦ ਬੇਅੰਤ ਸਿੰਘ ਦਾ। ਨਹੀਂ ਕੌਣ ਆ ਕੇ ਧੁੱਪੇ ਖੜਦਾ? ਸਾਧ ਸੰਗਤ, ਬੰਦਾ ਇੱਕ ਮਿੰਟ ਲਈ ਧੁੱਪੇ ਨਹੀਂ ਖੜਦਾ।
ਸਤਿ ਸ੍ਰੀ ਅਕਾਲ।
ਸਾਧ ਸੰਗਤ, ਮੈਂ ਆਸ ਕਰਦਾ ਕਿ ਆਪ ਆਪਣਾ ਆਪ ਆਪਣਾ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਕਰੋਗੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਦੋਸਤੋ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ। ਉੱਥੇ ਦੋਸਤੋ ਹਲਕਾ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਚੋਣ ਲੜ ਰਹੇ ਨੇ। ਜੋ ਵੀ ਦੋਸਤੋ ਢਾਡੀ ਵੀਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਤੇ ਭਾਈ ਸਰਬਜੀਤ ਸਿੰਘ ਨੇ ਆਪਣੇ ਪਿਤਾ ਦਾ ਇਤਿਹਾਸ ਦੱਸਿਆ ਤੇ ਨਾਲ ਹੀ ਲੋਕਾਂ ਨੂੰ ਉਹਨਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਤੁਹਾਨੂੰ ਦੋਸਤੋ ਕੀ ਲੱਗਦਾ ਹੈ, ਇਸ ਵਾਰ ਹਲਕਾ ਖਡੂਰ ਸਾਹਿਬ ਤੋਂ ਅਤੇ ਹਲਕਾ ਫਰੀਦਕੋਟ ਤੋਂ ਕੌਣ ਬਾਜੀ ਮਾਰੇਗਾ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।